ਹੈਲੋ।
ਹੈਲੋ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਭਾਜੀ, ਸਤਿ ਸ਼੍ਰੀ ਅਕਾਲ ਜੀ।
ਭਾਜੀ, ਹਰਮੀਤ ਸਿੰਘ ਪਿੰਕਾ ਬੋਲ ਰਿਹਾ।
ਹਾਂਜੀ ਹਾਂਜੀ, ਬੋਲੋ ਜੀ।
ਇੱਕ ਵੀਡੀਓ ਆਈ ਹੈ ਮੇਰੇ ਕੋਲ।
ਸਾਡੀ ਹੈ ਐਸਪੀ ਮੁਖਰਜੀ ਮਾਰਕੀਟ ਹੈਗੀ ਹੈ ਇੱਥੇ ਆਪਣਾ ਝੰਡੇ ਵਾਲਾ ਮੰਦਿਰ ਦੇ ਨਾਲ ਮਾਮਾ ਭਾਂਜਾ ਦੀ ਦਰਗਾਹ ਹੈ ਨਾ।
ਜੀ। ਹਾਂਜੀ।
ਇਹਦੇ ਬਿਲਕੁਲ ਪਿੱਛੇ।
ਅੱਛਾ ਜੀ।
ਉਹ ਫਿਰ ਆਪਣਾ ਇਹਨਾਂ ਨੇ ਪੁਲਸੀਆਂ ਨੇ ਚੁੱਕ ਕੇ ਗ੍ਰੰਥ ਸਾਹਿਬ ਜਿਹੜਾ ਹੈ ਨਾ ਬਾਹਰ ਮੇਨ ਰੋਡ ਦੇ ਉੱਤੇ ਰੱਖ ਦਿੱਤਾ।
ਜੀ,
ਸਾਰਾ ਚਿੱਕੜ ਵੀ ਹੈ ਉਹਦੇ ਨਾਲ, ਤੁਸੀਂ ਦੇਖਿਆ ਹੀ ਹੋਏਗਾ।
ਹਾਂ, ਮੈਂ ਦੇਖਿਆ ਵੀਡੀਓ 'ਚ।
ਹਾਂ, ਤੇ ਸਾਰੇ ਹਿੰਦੂ ਵਗੈਰਾ ਖੜੇ ਨੇ ਉੱਥੇ, ਕੋਈ ਚੱਪਲ ਪਾਏ ਖੜਾ ਤਾਂ ਕੋਈ ਕੁਛ ਹੈ।
ਤੇ ਇਹ ਜਿਹੜਾ ਭਾਜੀ ਪਾਠ ਰਖਵਾਇਆ ਗਿਆ ਸੀ, ਇਹ ਫੈਮਿਲੀ ਕੌਣ ਹੈ? ਸਿੱਖ ਪਰਿਵਾਰ ਹੈ ਜਾਂ ਕੌਣ ਹੈ?
ਨਹੀਂ ਜੀ, ਇਹ ਹਿੰਦੂ ਹੈਗਾ ਜੀ, ਇਹ ਕੱਟੜ ਹਿੰਦੂ ਹੈਗਾ।
ਅੱਛਾ, ਮਤਲਬ ਕਿ ਇਹਨੇ ਇੱਕ ਕਿਸਮ ਦਾ ਇਹਨੇ ਬੇਅਦਬੀ ਕਰਨ ਦਾ ਹੀ ਪਲਾਨ ਬਣਾਇਆ ਗੁਰੂ ਸਾਹਿਬ।
ਹਾਂ, ਬੇਅਦਬੀ ਕੀਤੀ ਹੈ, ਪਲਾਨ ਬਣਾਇਆ ਜਾਂ ਜੋ ਵੀ ਹੈ, ਇਹਨੇ ਬੇਅਦਬੀ ਕੀਤੀ ਹੈ।
ਹਾਂ ਹਾਂ
ਸਾਡਾ ਵੀ ਦਿਲ ਦੁਖਿਆ ਹੈ, ਸਾਨੂੰ ਵੀ ਦਿੱਕਤ ਹੋਈ ਹੈ।
ਜੀ। ਕੀ ਨਾਮ ਹੈ ਇਸ ਬੰਦੇ ਦਾ?
ਤੇ ਬੰਦੇ ਦਾ ਨਾਮ ਹੈਗਾ ਜੀ, ਇਹ ਸਾਡੀ ਮਾਰਕੀਟ ਦੇ ਅੰਦਰ ਮਸ਼ਹੂਰ ਹੈਗਾ ਬਿੱਟੂ ਪਾਣੀ ਵਾਲਾ।
ਬਿੱਟੂ ਪਾਣੀ ਵਾਲਾ, ਅੱਛਾ।
ਦੇਖੋ, ਗੁਰੂ ਸਾਹਿਬ ਨੂੰ ਕਿਸ ਤਰ੍ਹਾਂ ਇਸਤੇਮਾਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਗੁਰੂ ਸਾਹਿਬ ਦੀ ਬੇਅਦਬੀ ਕਰਾਉਣ ਦੇ ਪੂਰੇ ਦੋਸ਼ੀ ਜਿਹੜੇ ਹੈਗੇ ਨੇ, ਉਹ ਬਿੱਟੂ ਪਾਣੀ ਵਾਲਾ ਤਾਂ ਹੈ ਹੀ ਹੈ, ਉਸ ਤੋਂ ਵੀ ਵੱਡਾ ਦੋਸ਼ੀ ਉਹ ਗੁਰਦੁਆਰਾ ਕਮੇਟੀ ਦੇ ਲੋਕ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਉੱਥੇ ਭੇਜ ਕੇ ਅਖੰਡ ਪਾਠ ਸਾਹਿਬ ਆਰੰਭ ਕੀਤਾ ਤੇ ਉਸੇ ਅਖੰਡ ਪਾਠ ਸਾਹਿਬ ਨੂੰ ਵਿੱਚ ਵਿਚਾਲੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਬੰਦ ਕਰਕੇ ਬਾਹਰ ਕਰ ਦਿੱਤਾ ਗਿਆ। ਇੱਕ ਐਸੀ ਜਗ੍ਹਾ ਤੇ ਰੱਖ ਦਿੱਤਾ ਗਿਆ ਜਿੱਥੇ ਚਾਰੋਂ ਤਰਫ ਕੂੜਾ ਨਜ਼ਰ ਆ ਰਿਹਾ, ਪਾਣੀ ਨਜ਼ਰ ਆ ਰਿਹਾ, ਬਰਸਾਤ ਦੇ ਲੋਕ ਜੁੱਤੀਆਂ ਪਾ ਕੇ ਘੁੰਮ ਰਹੇ ਨੇ, ਇੱਥੋਂ ਤੱਕ ਕਿ ਨੰਗੇ ਸਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਨਜ਼ਰ ਆ ਰਹੇ ਨੇ। ਲੱਖ ਦੀ ਲਾਹਨਤ ਇਹੋ ਜਿਹੀ ਕਮੇਟੀ ਨੂੰ।